ਲੋਕ ਕਹਿੰਦੇ ਮੈਂ 3 ਲੱਖ ਮੰਗਦਾ 5 ਲੱਖ ਮੰਗਦਾ ਲੈ ਕੋਈ ਮੈਨੂੰ 1.5 ਲੱਖੇ ਦੇ ਦੋ ਲੈ ਵੀ 1.5 ਲੱਖ ਰੁਪਏ ਦੀ ਵੇਚ ਦੂਰਾ ਜੋ ਗੱਡੀ ਬੱਕਰੀ ਐ ਦੋਨੇ ਚੱਡੇ ਇਕੱਠੇ ਲੈ ਲੋਕਾਂ ਪੰਜ ਕਿਲੋ ਦਿੰਦੀ ਐ ਮੇਰੀ ਭਲਾਨੇ ਕਿਲੋ ਦਿੰਦੀ ਐ ਕਾਨੂੰ ਦਿੰਦੀ ਐ ਝੂਠ ਬੋਲਦੇ ਨੇ ਉਹ ਰੈਂ ਦੇ ਦਿੰਦਿਆਂ ਨੇ ਲੋਕਾਂ ਦੀਆਂ ਜਦ ਪਤਾ ਲੱਗਦਾ ਖਾੜੇ ਚ ਚੋਕ ਐ ਅੱਛਾ ਖਾੜੇ ਤੇ ਆਉਂਦੇ ਹੀ ਨਹੀਂ ਕੋਈ ਹੋਰਾਂ ਬਣਾ ਵੀਡੀਓ ਯਾਰ ਲੈ ਵੀ ਦਿਖਾ ਦੇ ਪੱਠ ਤੁਰਦੀ ਐ ਮੱਝ ਜੋਂ ਲੈ हां पुत्त आ राजू ਕੀ ਹੋ ਗਿਆ ਗਰਮ ਹੋਇਆ ਭੈਣ ਮੈਨੂੰ ਗਰਮ ਨਹੀਂ ਲਸਾ ਆਉਂਦਾ ਵਹਗੇ ਗੁੱਜਰ ਵਾਂਗੂ ਹਾਂ ਅੱਜ ਪਤਲੀ ਜੀ ਬੱਕਰੀ ਹੈ ਨਾ ਜਮੀਂ ਟੱਕ ਵਰਗੀ ਚਮੜੀ ਲਾਇ ਲੈ ਦੁੱਧ ਦੇਣ ਵਾਲੀ ਉਹ ਹੀ ਮੋٹے ਚੰਮਾਂ ਨੂੰ ਕਹਿੰਦੇ ਨੇ ਮੇਰੀ ਬਲੱਡ ਲੈਣ ਮੇਰੀ ਬਲੱਡ ਲੈਣ ਮੇਰਾ ਬਲੱਡ ਲੈਣ ਆ ਇਹਨੂੰ ਕਹਿੰਦੇ ਆ ਅਸੀਂ ਚੱਡਾ ਠੁਕਮਾ ਟੁੱਟਵੇਂ ਚੱਡਿਆਂ ਦੀ ਇਹਨੂੰ ਲੋਕ ਕਹਿੰਦੇ ਨੇ ਦੁੱਤਾਂ ਦੀ ਇਹ ਚੰਮ ਦਾ ਲਿਓਟਾ ਹੁੰਦਾ ਇਹ ਜਮੀ ਅਸਲ ਬਰੀਕ ਜਿਹੜੀ ਦੁੱਧ ਦੇਣ ਵਾਲੀ ਬੈਕਟਰੀਆ ਜੀ ਉਹਦੇ ਆ ਚੀਜ਼ਾਂ ਹੋਣਗੀਆਂ ਆ ਦੇਖ ਸਕਦੇ ਹੋ ਮਾਰ ਆ ਦੇਖੀ ਬਾਈ ਉਰਾਂ ਲਿਆ ਉਰਾਂ ਲਿਆ ਝੱਗ ਵਰਗੀਆਂ ਲਿਓਟੀਆਂ ਐ ਚੱਡਾ ਮੋٹے ਚੰਮਾ ਨੂੰ ਕਹਿੰਦੇ ਨੇ ਲੋਕ ਸਾਡੀਆਂ ਬੱਕਰੀਆਂ ਥੰਦੇ ਦੁੱਧ ਹੈ ਇਹ ਨੂੰ ਚੜੂਗੀ ਹੱਥਾਂ ਨੂੰ ਜਾ ਕੇ ਇਹ ਆਪਣੇ ਵੀਰ ਪਾਕਿਸਤਾਨ ਵਾਲੇ ਮੇਰੀ ਵੀਡੀਓ ਨੂੰ ਛੇ ਕੰਨ ਉਧਰੋਂ ਕੰਨ ਫੜੀਓ ਉਧਰੋਂ ਹਾਏ ਲੈ ਵੀ ਕਿਲੋ ਮੀਠਾ ਨਾ ਕੰਨ ਹੋ ਜਾ ਆ ਸਭ ਤੋਂ ਪੁਰਾਣਾ ਖਾਨਦਾਨ ਹੈ ਸਾਡੇ ਦੇ ਵਿੱਚ ਛੇਰੀ ਬੱਕਰੀ ਬਹੁਤ ਸਾਲ ਦੀ ਬੱਕਰੀ 21 ਸਾਲ ਦੀ ਨਾਲੇ ਡੱਫਿਆਂ ਨੂੰ ਕਹਦੇ ਉਹ ਮੇਰਾ ਭੂਕ ਮੇਰਾ ਫੁੱਲਾ ਨਾ ਭੂਕ ਮੈਂ ਕਹਣਾ ਮੇਰਾ ਭੂਕ ਦੇਖੋ ਲੈ ਵੀ ਰਾਜੂ ਭੂਕ ਦੇਖ ਲਓ ਹੁਣ 来 ਵੀ ਦੋਸਤੋ ਢੜਬੇ ਚ ਆਏ ਹੋਏਗੇ ਰਾਜੂ ਕੋਲੇ ਤੇ ਰਾਜੂ ਬਾਈ ਹੁਣ ਬੱਕਰੀਆਂ ਦਿੱਤੀਆਂ ਵੇਚ ਰਾਜੂ ਨੇ ਵਿਹਲਾ ਹੋ ਗਿਆ ਜਮਾ ਹੈ ਠੀਕ ਹੈ ਜਵਾਖਾਂ ਨੂੰ ਖੜਿਆਉਂਦਾ ਫਿਰਦਾ ਕਿਉ ਰਾਜੂ ਹਾਂਜੀ ਸਾਸਰੀਕਾਰ ਜੀ ਸਾਸਰੀਕਾਰ ਜੀ ਕੀ ਹਾਲ ਚਾਲ ਨੇ ਹਾਲ ਚਾਲ ਵਧੀਆ ਜੀ ਠੀਕ ਹੈ ਬੱਕਰੀਆਂ ਵੇਚਤੀਆਂ ਮੈਂ ਤਾਂ ਵੇਚਤੀਆਂ ਬੱਕਰੀਆਂ ਪਹਿਲਾਂ ਪੇਡਾਂ ਦਿਖਾ ਕੇ ਲਿਆ ਤੈਨੂੰ ਪੇਡਾਂ ਹੀ ਨੇ ਆਪਣੇ ਦੇ ਤਾਂ ਪੇਡਾਂ ਰਹਿ ਗਈਆਂ ਇਹ ਕਿੰਨਾ ਦੀਆਂ ਨੇ ਫਿਰ ਭਾਈ ਮੇਰਾ ਮੁੰਡਾ ਹੋ ਗਿਆ ਅੱਡ ਬੜਾ ਵਡਾ ਇਹ ਬੱਕਰੀਆਂ ਸਾਰੀਆਂ ਮੈਂ ਉਹਨੂੰ ਦੇਤੀਆਂ ਦੀਆਂ ਆ ਵਡਾ ਮੁੰਡਾ ਹਾਂ ਪਿੱਡਾ ਮੈਂ ਰੱਖ ਲੀਆਂ ਕਿਉਂ ਵੀ ਅੱਡ ਹੋ ਗਿਆ ਬਈ ਇਹਦੇ ਚਾ 15 ਬੱਕਰੀਆਂ ਨੇ ਮੇਰੇ ਭਤੀਜੇ ਦੀਆਂ ਹਾਂ ਕਾਲਾ ਬੋਕ ਉਹ ਚਮਕਦਾਰ ਦਿਖਾਵਾਂਗੇ ਅੱਜ ਤੈਨੂੰ ਠੀਕ ਆ ਸੱਟ ਜੀ ਲੱਗੀ ਤੇ ਡਾਣੇ ਮਾਰ ਮਾਰ ਬੱਕਰੇ ਘਾਲਤੇ ਇਹਨਾਂ ਨੇ ਸਿਆਲ ਚ ਫੜਦਾ ਜਵਾਬ ਦੂ ਹਾਂ ਤੇ ਕਿੰਨੀਆਂ ਬੱਕਰੀਆਂ ਰਹਿ ਗਈਆਂ ਚਲੋ ਕੋਈ ਕੋਈ ਗੱਲ ਮਜ਼ਾਕ ਤਾਂ ਹੋਵੇ ਕਿੰਨੀਆਂ ਬੱਕਰੀਆਂ ਰੱਖ ਲੀਆਂ ਹੁਣ ਬੱਕਰੀਆਂ ਮੇਰੇ ਲਵੇ ਮੁੰਡੇ ਲਵੇ ਨੇ 35 ਅੱਛਾ ਤੇ ਦਾਵੇਂ ਤੈਨੂੰ ਦਿਖਾ ਕੀ ਲਿਆ ਆ ਅੱਛਾ ਮੁੰਡਾ ਕਿਸੇ ਦਾ ਹੈ ਜਦ ਅੱਡ ਹੋ ਗਿਆ ਕਿਸੇ ਦਾ ਹੈ ਕਿਸੇ ਦੇ ਵਰਗਾ ਹੀ ਹੋ ਗਿਆ ਆਪਾਂ ਨੂੰ ਕੀ ਸੁੱਖ ਹੈ ਅੱਡੂ ਡੂ ਨਹੀਂ ਹੋਣਾ ਮੈਂ ਤਾਂ ਮੰਡੀਆਂ 'ਚ ਫਿਰਦਾ ਕਮਾਉਂਦਾ ਖਾਂਦਾ ਵਧੀ ਜੋਗਾ ਬੋਲੀ ਜਾਂਦਾ ਅੱਡੂ ਰਸਣ ਪਾਣੀ ਫਿਰ ਰਾਜੂ ਕਹਿੰਦਾ ਵੀ ਬਈ ਮੈਂ ਗਰਮੀ ਕਰਕੇ ਵਧੀਆ ਵਧੀਆ ਚੰਗੀਆਂ ਚੰਗੀਆਂ ਬੱਕਰੀਆਂ ਰੱਖ ਲਈਆਂ ਤੈਨੂੰ ਦਿਖਾਉਣਾ ਬੱਕਰੀਆਂ ਮੁੰਡੇ ਦੀਆਂ ਸਾਡੇ ਦੀਆਂ ਦਿਖਾ ਰਾਜੂ ਬੱਕਰੀਆਂ ਚਲਾ ਰਿਹਾ ਇਹ ਆ ਦੇਖ ਨਾਲ ਨਾਲ ਗੱਲਾਂ ਕਰ ਆ ਬੈਠੀ ਆ ਕੱਡੀ ਬੱਕਰੀ ਲੋਕ 2-2 ਲੱਖ ਮੰਗ ਲਾਉਂਦੇ ਨੇ ਇਹ ਡਡੀਆਂ ਬੱਕਰੀਆਂ ਨੂੰ ਕਹਿੰਦੇ ਨੇ 40 ਇੰਚ ਦੀਆਂ ਨੇ ਇਹ ਦੂ ਛੋਟੀਆਂ ਨੂੰ ਕਹਿੰਦੇ ਨੇ 40 ਇੰਚ ਦੀਆਂ ਨੇ ਆਹ ਐ 40 ਇੰਚ ਠੀਕ ਆ ਬੱਕਰੀ ਪੂਰੀ ਤਿਆਰ ਤੇ ਰਾਜੀ ਸਹੀ ਗੱਲ ਮੈਂ ਇਸ ਵਰਗੀ ਬੱਕਰੀ ਮੈਂ ਇਸ ਵਰਗੀ ਬੱਕਰੀ ਹਾਂ ਨੀ ਵੀ ਕੱਲਾ ਕੱਦ ਕਰਦਾ ਦੁੱਧ ਨੂੰ ਵੀ ਬੱਕਰੀ ਦੁੱਧ ਨੂੰ ਵੀ ਲਿਓਰਟੀ ਥਾਂ ਚੱਡਾ ਚਾਰ ਕਿਲੋ ਚਾਰ ਕਿਲੋ ਦੁੱਧ ਦੇਊਗੀ ਜਿੱਦੈ ਸੂਪੀ ਠੀਕ ਆ 10 ਦਿਨ ਰਹਿ ਗਏ ਸੂਣ ਦੇ ਨਵੀਂ ਬੱਕਰੀ ਆ ਜਮੀ ਨਵੀਂ ਗੱਪਾਂ ਹਾਂ ਇਹ ਬੱਚੇ ਦੇਊਗੀ 2-3 ਪੱਕੇ ਅੱਛਾ 2 ਦਾ ਪੱਕੇ ਨੇ ਤੈਨੂੰ ਪੱਕੇ ਪਰਾਂ ਨੂੰ ਤੋੜ ਕੇ ਦਿਖਾਈ ਮੁੰਡੇ ਇਹ ਤੀਜੇ ਸੂਏ ਇਹ ਤੀਜੇ ਸੂਏ ਬੱਕਰੀ ਆ ਮੱਝ ਵਰਗੀ ਸਹੀ ਗੱਲ ਆ ਹਾਂ ਹਰਾਂ ਦੀ ਲੈਟਿਟੀ ਦਿਖਾ ਬੱਬੂ ਗਾਇਲ ਦੀ ਵਾਈਬ ਕੈਮਰੇ ਵਾਲਾ ਦੇਖ ਸਕਦਾ ਵੀ ਇਹ ਰਾਜੂ ਦੀਆਂ ਬੱਕਰੀਆਂ ਨੇ ਹਾਂ ਟੌਪ ਦੀਆਂ ਜਮਾਂ ਟੌਪ ਟੌਪ ਦੀਆਂ ਰੱਖਣੀਆਂ ਰਾਜੂ ਦੇ ਮਨ ਅੈਂ ਤੈਨੂੰ ਕੱਲੀ ਕੱਲੀ ਜਮਾਂ ਦਿਖਾਉਂ ਵੀ ਆ ਮੇਰੀਆਂ ਨੇ ਮੇਰੇ ਮੁੰਡੇ ਦੀਆਂ ਅੱਛਾ ਹਾਂ ਟੌਪ ਕਲਾਸ ਕੁਆਲਿਟੀ ਠੀਕ ਆ ਮੁੰਡਾ ਇਦਾਂ ਹੀ ਹੁੰਦਾ ਹੋਣਾ ਪਰ ਪੱਕੇ ਤੌਰ ਤੇ ਮਨਾਂ ਬੱਕਰੀਆਂ ਦੇ ਵਿੱਚ ਹੀ ਹੋ ਗਿਆ ਹੁਣ ਤਾਂ ਜੀ ਇਹ ਵੀ ਹੁੰਦਾ ਇੱਕ ਮੁੰਡਾ ਸਾਡਾ ਜੱਦੀ ਪੁਰਸੀ ਮੈਨੇਜਰ ਹੈ ਬੱਕਰੀਆਂ ਚ ਰੱਖਿਆ ਆ ਮੈਨੇਜਰ ਉਹ ਮੈਨੇਜਰ ਜਿਹਦੀ ਸਾਰੀ ਚੱਲਦੀ ਹੈ ਟੀਮ ਦੋ ਪੇਟਾਂ ਚ ਨਹੀਂ ਤੇ ਤਿੰਨ ਦਾ ਮਾਲਕ ਇਹੀ ਹੈ ਠੀਕ ਆ ਆਹ ਦੇਖੋ ਉੱਚੇ ਮੱਥੇ ਇੰਜਣ ਜੰਨੀ ਲੰਬੀ ਬੱਕਰੀ ਹਾਂ ਔਰ ਅੰਬਰ ਸਾਰੀ ਉੱਚੇ ਮੱਥੇ ਦੀ ਠੀਕ ਆ ਅਵੀ ਬੱਕਰੀ ਦੇਖੋ ਕੰਨ ਦੇਖੋ ਬੱਕਰੀ ਇਹ ਗੱਬਣ ਹੈ ਜੀ 2 ਮਹੀਨਿਆਂ ਦੀ ਢਾਈ ਦੀ ਉੱਚੇ ਮੱਥੇ ਵਾਲੀ ਹੈ ਇਹਨੂੰ ਉੱਚਾ ਮੱਥਾ ਤੇ ਚਮਕ ਦੇਖੋ ਸਹੀ ਗੱਲ ਆ ਬਈ ਨਾ ਚਮਕ ਦੇਖੋ ਇਹਦੀ ਹਾਈਟ ਕਿੰਨੀ ਕਰਨ ਜੋਦੀ ਹੈ ਹੇਡ 40 40 ਦੀਆਂ ਨੇ ਮਿੰਕੇ ਪੀਤਾ ਮਾਰ ਕੇ ਲੋਕ ਕਹਿੰਦੇ ਸਾਡੇ ਕੋਲ 40 40 ਬੱਕਰੀਆਂ ਨੇ 40 40 ਚਦੀਆਂ ਮੈਂ ਰੱਖੀਆਂ ਨੇ ਬੱਕਰੀਆਂ ਸਹੀ ਗੱਲ ਆ ਛੋਟੇ ਮੂੰਹ ਦੀ ਬੱਕਰੀ ਆ ਨਾ ਮੂੰਹ ਬਾ ਕਾਟੀ ਵੀ ਦੀ ਟਲਪ ਦੇ ਕੇ ਬੱਕਰੀ ਸੂਪੀ ਸਿਰ ਨਹੀਂ ਅੜਿਆ ਅੱਛਾ ਹਾਂ ਪਤਲੇ ਸਿਰ ਦੀ ਹੈ ਪਤਲੇ ਸਿਰ ਦੀ ਪਤਲੇ ਸਿਰ ਦੀ ਬੱਕਰੀ ਆ ਹਾਂ ਲੋਕ ਕਹਿੰਦੇ ਮੈਂ 3 ਲੱਖ ਮੰਗਦਾ 5 ਲੱਖ ਮੰਗਦਾ ਲੈ ਕੋਈ ਮੈਨੂੰ 1.5 ਲੱਖੇ ਦੇ ਦੋ ਲੈ ਵੀ 1.5 ਲੱਖ ਰੁਪਏ ਦੀ ਵੇਚ ਦੂਰਾ ਤੋਂ ਗੱਡੀ ਬੱਕਰੀ ਹੈ ਕੋਈ ਕਹਿੰਦਾ ਮੈਂ 2.5 ਦੀ ਵੇਚਤੀ ਕੋਈ ਕਹਿੰਦਾ ਮੈਂ 5 ਲੱਖ ਦੀ ਵੇਚਤੀ ਮੈਂ ਜੀ 3 ਲੱਖ ਦੀ ਵੇਚਤੀ ਮੈਨੂੰ 1.5 ਦੇ ਦੋ ਸਾਡੇ ਮੁੰਡੇ ਦੇ ਲੈ ਕੁੜੀ ਦੇ ਨਾਂ ਵੀ ਪੈਸੇ ਕਰਾ ਦੂੰਗਾ ਚਲ ਕੋਈ ਗੱਲ ਕਾ ਨੂੰ ਵੇਚਣੀ ਹੈ ਵੀ ਚੰਗੀ ਬੱਕਰੀ ਹੈਗੀ ਆਜੋ ਹੋਰ ਦਿਖਾਉਣਾ ਹੈ ਬਾਈ ਜਿੰਨੀਆਂ ਬੱਕਰੀਆਂ ਨੇ ਲੈ ਵੀ ਘਾ ਆ ਗਈ ਇਹ ਥਣ ਜਾ ਕਿਵੇਂ ਹੋ ਰਿਹਾ ਇਹਦਾ ਇੱਕ ਚੁੰਗ ਗਿਆ ਮੇਮ ਨਾ ਅੱਛਾ ਉਹ ਖਰਾਬ ਤਾਂ ਨਹੀਂ ਹੈਗਾ ਨਾ ਖਰਾਬ ਨਹੀਂ ਹੈਗਾ ਇੱਕ ਮੇਮ ਨਾ ਚੁੰਗ ਗਿਆ ਨਾਲੇ ਫਿਰਦਾ ਲੈ ਵੀ ਆ ਸਭ ਤੋਂ ਪੁਰਾਣਾ ਖਾਨ ਦਾ ਨਾ ਸਾਡਾ ਦੇ ਸ਼ੇਰੀ ਬੱਕਰੀ ਬਹੁਤ ਸਾਲ ਦੀ ਬੱਕਰੀ 21 ਸਾਲ ਦੀ ਹਾਂ ਹਾਂ ਉਦੋਂ ਨਿਕਾ ਜਾ ਤੂੰ ਚੁੰਗਦਾ ਸੀ ਅੱਛਾ ਦੇਖ ਲਓ ਜੀ 21 ਸਾਲ ਦੀ ਬੱਕਰੀ ਉਦੋਂ ਪਹਿਲੇ ਸੂਏ ਪਾਠੇ ਦੀ ਮਾਂ ਸੂਈ ਸੀ ਅੱਛਾ ਇਹਦੀ ਮਾਂ ਮਰ ਗਈ ਹੂੰ ਅੱਛਾ ਹਾਂ ਹੁਣ ਇਹ ਕਿੰਨੇ ਸਾਲ ਦੀ ਹੋਗੀ 21 ਸਾਲ ਦੀ ਹੋ ਗਈ ਹੋਏ 21 ਤਾਂ ਨਹੀਂ ਹੈਗੀ ਬੋਲਾ ਹੋ ਗਿਆ ਨਹੀਂ ਯਾਰ ਲੈ ਹਾਂ 21 ਸਾਲ ਪੈਸਾ ਵੀ 17 ਨਹੀਂ ਤਾਂ ਹੈਗੀ ਓਏ ਸਹੀ ਹੈ 17 18 ਹਾਂ 17 18 ਦੀ ਹੈ ਇਹ ਦੰਦ ਹੋਣੇ ਨਹੀਂ ਫਿਰ ਇਹਦੇ ਹੈਗੇ ਦੰਦ ਹੈਗੇ ਦੰਦੇ ਹੈ ਜਿਹਨਾਂ ਦੇ ਮੜੇ ਮੜੇ ਕਾਸੇ ਪਏ ਹਾਂ ਲੈ ਵੀ ਮਿੱਤ ਇਹਨੇ ਬੜੇ ਸੂਏ ਦਿੱਤੇ ਨੇ ਅੱਛਾ ਇਹਦੀਆਂ ਤੈਨੂੰ ਅੱਜ ਮੈਂ ਬੱਕਰੀਆਂ ਦਿਖਾਉਂਗਾ ਦੀਆਂ 3 ਇਹਦੀਆਂ 2-3 ਦਿਖਾਉਂ ਕਿੰਨੇ ਸੂਏ ਲੈ ਲੈ ਤੋ ਵਈ ਆ ਹੋ ਗਏ ਇਹਦੇ ਅੱਛਾ ਹਾਂ 1500ਆਂ ਦੇ ਬੱਚੇ ਮਰ ਗਏ ਤੇ 12 ਕ ਸੂਆਂ ਦੇ ਬੱਚੇ ਹੈਗੇ ਸਾਡੇ ਠੀਕ ਆ ਬੱਚੇ ਬੜੇ ਵਿੱਚ ਨਾ ਜਿਆਦੀਆਂ ਨੋਨੀਆਂ ਦੋਤੀਆਂ ਦਿਖਾਉਂਗਾ ਮੈਂ ਤੁਹਾਨੂੰ ਇਹ ਇੱਕ ਬਰੀਡ ਦੀਆਂ ਇੱਕ ਅਸਲੇ ਦੀਆਂ ਬੱਕਰੀਆਂ ਅੱਛਾ ਹਾਂ ਲਾਲ ਰੂਬੀਆਂ ਤੇ ਇਹ ਫੌਜੀ ਕਲਰ ਚ ਫੌਜੀ ਕਲਰ ਚ ਘਰ ਦੇ ਸਾਈਡ ਤੇ ਨੂੰ ਬਈ ਦੇਖ ਸਕਦੇ ਬਾਈ ਕਹਿੰਦਾ ਇਹ ਤਾਂ 1500 1600 ਸੂਏ ਲੈ ਲੈ ਆ ਦੇਖੋ ਇਹਨਾਂ ਦੀ ਖਾਨਦਾਨੀ ਹੋਈ ਹੀ ਪੱਕੀ ਪੱਕੀ ਲੋਹੀ ਲਿਆ ਫੜ ਕੇ ਸਹੀ ਗੱਲ ਆ ਬਈ ਬੱਕਰੀ ਆ ਜੀ ਧੀ ਲਿਆ ਟੈਕਸੀ ਦੀ ਵਾਹ ਖੜ ਜਾ ਕਾਇਲੇ ਰਖ ਲੈ ਮਿੱਤਰੋ ਦੇਖ ਸਕਦੇ ਹੋਗੇ ਖੜ ਜਾ ਖੜ ਜਾ ਬਈ ਕੱਲੀ ਕੱਲੀ ਆ ਗਲਾਬੋ ਐ ਆ ਗਲਾਬੋ ਐ ਦੇਖੋ ਪਤਲੇ ਮੱਛੀ ਮੂੰਹ ਦੀਆਂ ਬੱਕਰੀਆਂ ਪਤਲੇ ਮੂੰਹ ਦੀਆਂ ਬੱਕਰੀਆਂ ਸਾਰੇ ਕੰਦਲੇ ਵੀ ਦਿਖਾਵਾਂਗੇ ਜੀ ਨੋਕ ਧਰਤੀ ਨਾਲ ਖਣ ਲਾਈ ਫਿਰਦੇ ਨੇ ਬੱਕਰੀਆਂ ਦੇ ਠੀਕ ਆ ਆ ਦੁਪਹਿਰੇ ਨਾਲ ਇਹ ਦੁੱਧ ਚੋਇਆ ਮੁੰਡਿਆਂ ਨੇ ਚਾਚ ਪਾਇਆ ਆ ਦੇਖ ਲਓ ਇਹ ਚੀਜ਼ਾਂ ਨੇ ਜੀ ਜਮੀ ਬਰੀਕ ਅੱਛਾ ਮਾਸ ਨਹੀਂ ਹੈਗਾ ਅੰਦਰ ਹੀ ਸਹੀ ਗੱਲ ਆ ਬਾਈ ਚੀਜ਼ਾਂ ਨੇ ਜੀ ਚੀਜ਼ਾਂ ਨੇ ਜਵਾਕ ਵੀ ਕਹਿੰਦਾ ਚੀਜ਼ਾਂ ਨੇ ਗੋਸਤ ਨਹੀਂ ਹੈਗਾ ਜੀ ਥਾਣਾ ਦੇ ਵਿੱਚ ਅੱਛਾ ਅਸੀਂ ਉਹਨੂੰ ਬੱਕਰੀ ਨਹੀਂ ਮੰਨਦੇ ਜਿਹੜੀ ਚ ਗੋਸਤ ਹੋਵੇ ਅੰਦਰ ਅੱਛਾ ਮੋٹے ਚੰਮ ਦਾ ਲਿਓਟਾ ਹੁੰਦਾ ਜਮੀ ਅਸਲ ਬਰੀਕ ਜਿਹੜੀ ਦੁੱਧ ਦੇਣ ਵਾਲੀ ਬੱਕਰੀ ਹੈ ਜੀ ਉਹਦੇ ਆ ਚੀਜ਼ਾਂ ਹੋਣਗੀਆਂ ਆ ਦੇਖ ਸਕਦੇ ਹੋ ਮਾਸ ਤੇ ਚਰਬੀ ਨਹੀਂ ਹੁੰਦੀ ਵਾਲੀ ਵਿੱਚ ਜਿਹੜੀ ਵਿੱਚ ਚਰਬੀ ਵਾਲੀ ਬੱਕਰੀ ਹੈਗਾ ਉਹ ਜਮੀ ਐਨ ਐਨ ਨੂੰ ਚੜ ਵੀ ਨਹੀਂ ਹੁੰਦੀ ਉਹਨੂੰ ਅਸੀਂ ਬੱਕਰੀ ਨਹੀਂ ਮੰਨਦੇ ਅੱਛਾ ਹਾਂ ਧਰਤੀ ਨਾਲ ਵਿੱਚ ਥਣ ਲੱਗਦੇ ਨੇ ਵਿੱਚ ਇਹਨੇ ਛੱਡੇ ਟੁੱਟਵੇਂ ਨੇ ਜੀ ਕੰਨੇ ਬੱਕਰੀਆਂ ਦੇ ਉਹ ਬੱਕਰੀ ਨਹੀਂ ਹੈਗੀ ਅਸਲ ਲੈ ਆਉ ਟੈਕਸੀ ਦਿੱਤੀ ਆ ਗਈ ਟੈਕਸੀ ਦਿੱਤੀ ਅ ਜਿਹੜੀ ਪਹਿਲਾਂ ਤੈਨੂੰ ਉਹ ਦਿਖਾਈ ਐ ਛੇਰੀ ਅਸੇ ਨਾ ਓਏ ਤੈਨੂੰ ਕਾਰਵਾਈ ਅਸਲੀ ਛੱਡੇ ਤੇ ਡਗਣੀ ਛੱਡ ਦੇ ਤੂੰ ਲੈ ਉੱਟੀ ਛੱਡ ਦੇ ਦੇ ਲੈ ਆ ਦੇਖੋ ਬਈ ਨਾ ਇਹ ਮੂਰਤੀ ਦੇਖ ਲਓ ਹੂੰ ਜਮੀ ਬਰੀਕ ਨੇ ਯਾਰ ਆ ਦੇਖੀ ਬਾਈ ਉਰਾਂ ਲਿਆ ਇਹ ਆ ਦਿਖਾ ਦੇ ਉਰਾਂ ਲਿਆ ਝੱਗ ਵਰਗੀਆਂ ਲਿਓਟੀਆਂ ਆਏ ਚੱਡਾ ਹੋਣੇ ਮੋٹے ਚੰਮਾ ਨੂੰ ਕਹਿੰਦੇ ਨੇ ਲੋਕ ਸਾਡੀਆਂ ਬੱਕਰੀਆਂ ਥੱਲੇ ਦੁੱਧ ਹੈ ਇਹ ਨੁੱਚੜੂਗੀ ਆਥਣ ਨੂੰ ਜਾ ਕੇ ਦੁੱਧ ਕਿੰਨਾ ਹੈ ਥੱਲੇ ਬਈ ਇਹ ਥੱਲੇ ਹੈਗਾ ਜੀ 5.5 ਕਿਲੋ 5.5 ਕਿਲੋ ਹਾਂ 2.5 ਸਾਮ ਨੂੰ 2.5 ਸਵੇਰੇ ਬਰੀਕ ਚਮੜੀ ਦੀ ਦੇਖ ਸਾਡੀ ਛੇਰੀ ਦੇਖ ਸੱਪ ਵਰਗੀ ਬੱਕਰੀ ਦੀ ਸਹੀ ਗੱਲ ਆ ਬਈ ਬੱਕਰੀ ਦੀ ਛੇਰੀ ਸੱਪ ਵਰਗੀ ਦੇਖ ਹਾਂ ਪਤਲੀ ਛੇਰੀ ਦੀ ਆ ਪਤਲੀ ਛੇਰੀ ਦੀ ਆ ਬਈ ਦਿਖਾ ਦੇ ਬਈ ਦੇ ਬੱਕਰੀ ਬਹੁਤ ਚੰਗੀ ਆ ਨਾ ਦੇਖ ਸਾਡੇ ਬਈ ਹੌਸ ਸਿਮਲਾ ਦਾ 37 33 ਇੰਚ ਦੀ ਬੱਕਰੀ ਆ ਲੈ ਉਟੀ ਦੀ ਬਣਾਇਆ ਨੇ ਸਮਾਰ ਕੇ ਚੱਡਾ ਹਾਂ ਹਾਂ ਸਹੀ ਗੱਲ ਬੱਕਰੀਆਂ ਬੱਕਰੀਆਂ ਆ ਮੁੰਡਾ ਸਾਡਾ ਕਹਿੰਦਾ ਮੇਰਾ ਭਤੀਜਾ ਲੋਕ ਬੱਕਰੀਆਂ ਬੱਕਰੀਆਂ ਕਰੀ ਜਾਂਦੇ ਹਾਂ ਲਿਆ ਲਿਆ ਹੋਰ ਲਿਆ ਬਈ ਬੱਕਰੀਆਂ ਦੇਖ ਸਕਦੇ ਹੋ ਸਾਰੀਆਂ ਚੰਗੀਆਂ ਆ। ਕੱਲੀ-ਕੱਲੀ ਦਿਖਾਵਾਂਗੇ। ਰਾਜੂ ਕੀ ਹੋ ਗਿਆ? ਗਰਮ ਹੋਇਆ ਪਿਆ। ਓਏ ਮੈਨੂੰ ਗਰਮ ਨਹੀਂ, ਨਸਾਂ ਆਉਂਦਾ। ਵਹੰਗੇ ਗੁੱਜਰ ਵਾਂਗੂ। ਹਾਂ। ਆ ਦੇਖ। ਆ ਵੀ ਉਸੇ ਦੀ ਐ। ਅੱਜ ਦੀ ਹੁਣ ਲਾਲ ਗਈ ਐ। ਹਾਂ। ਇੱਥੇ ਹੀ। ਅਸੋ ਉਹ ਦੀ ਐ। ਅੱਜ ਦਿੱਤੀ ਐ। ਇਹ ਲੱਗਦੀ ਨਾ ਇਹਦੇ ਆਟ-ਆਟ ਨਿਕਲ ਗਈਆਂ ਇਹ। ਇੱਕ ਹੂੰ। ਇੱਕ ਬੇਸ ਦੀ 50 ਤੇ 3000 ਦੀ ਮਹਾਰਾਟਰਾ ਸ਼ੰਕਰ ਲੈ ਗਿਆ। ਇਸੇ ਦੀ ਪੱਠੀ ਐ। ਇਸੇ ਦੀ। ਹਾਂ ਇਹਦੀ। ਠੀਕ ਆ। ਆ ਹੁਣ ਮਟਰਾਂ ਦੇ ਵੱਡਾਂ ਚ। ਹੂੰ। ਆ ਇਹਦੀ। ਆਤੀ ਹੈ ਅੱਛਾ ਹਾਂ ਉਹ ਨਾਨੀ ਫਰਦੀ ਹੈ ਕਿਹੜੀ ਉਹ ਸੇਰੀ ਹਾਂ ਇਹਨਾਂ ਦੀ ਨਾਨੀ ਲੈ ਵੀ ਉਹ ਟੈਕਸੀ ਨਾਨੀ ਇਹਨਾਂ ਦੀ ਹਾਂ ਇੱਕ ਇੱਕੇ ਦਾ ਪੁੱਤ ਟੁੱਟੇ ਕੁੱਲੇ ਵਾਲਾ ਬੱਕਰਾ ਤੁਨੂੰ ਘਰੇ ਦਿਖਾਇਆ ਇਹਦਾ ਪੁੱਤ ਇਹਦਾ ਪੁੱਤ ਉਹ ਮੂੜੀ ਮੂੜੀ ਹਾਂ ਹਾਂ ਰੈਂਬੋ ਠੀਕ ਆ ਲੈ ਵੀ ਦੇਖ ਸਕਦੇ ਹੋਗੇ ਕਰਾਜੂ ਨੂੰ ਕੱਲੀ ਕੱਲੀ ਬੱਕਰੀ ਦਾ ਅੱਛਾ ਕੱਲੀ ਕੱਲੀ ਆ ਵੀ ਉਸੇ ਦੀ ਟੈਕਸੀ ਦੀ ਅੱਛਾ ਉਹ ਦੀ ਹੈ ਹਾਂ ਮਾਂ ਨਾਲ ਬੁੜੀ ਹੋਈ ਪਈ ਆ ਗੱਲ ਆ ਬਈ ਮਾਜੇ ਜਵਾਨ ਪਈ ਮਾਜੇ ਜਵਾਨ ਪਈ ਹੈ ਹੂੰ ਚੱਲਦਾ ਮਾਰਦੀ ਆ ਹਾਂ ਦੁਨੀਆ ਲੈ ਲੈ ਬੱਤਰੂ ਬੱਕਰੀ ਦੇਖ ਸਕਦਾ ਉਹ ਕਨਾ ਪਿੰਡਾ ਹੂੰ ਅੱਛਾ ਆ ਗਈ ਨਾਗਰੀ ਆ ਗਈ ਨਾਗਰੀ ਨਾਗਰੀ ਕਾਲੀ ਧਾਰੀ ਵਾਲੀ ਨਾਗਰੀ ਲੈ ਵੀ ਕਿਹਨੂੰ ਕਹਿੰਦੇ ਨੇ ਪਾਕਿਸਤਾਨ ਦੇ ਵਿੱਚ ਨਾਗਰੀਆਂ ਬੱਕਰੀਆਂ ਕੰਨ ਵੀ ਬੜੇ ਬੜੇ ਨੇ ਕੰਨ ਦੇਖ ਸਕਦੇ ਹੋ ਬਈ ਦੇਖੋ ਛੱਡ ਦੇ ਇਹਨੂੰ ਹੋਰ ਲਿਆ ਹੋਰ ਲਿਆ ਬਈ ਫੜੀ ਚੱਲ ਕਾਲੀ ਕਾਲੀ ਕੇਰਾ ਕੱਲੀ ਕੱਲੀ ਬੱਕਰੀਆਂ ਬਹੁਤ ਨੇ ਦੇਖ ਸਕਦੇ ਆ ਗਈ ਉਹਦੀ ਮਾਸੀ ਦਿੱਤੀ ਆ ਦੇਖੋ ਕਰਨ ਦੇਖੋ ਇਹਦੇ ਉਹ ਜਿਹੜੀ ਸਾਡੀ ਟੈਕਸੀ ਦੀ ਮਾਸੀ ਦਿੱਤੀ ਲੈ ਕਾਲੀ ਸੂਣ ਵਾਲੀ ਐ 15 ਦਿਨਾਂ ਨੂੰ ਸੂਣ ਵਾਲੀ ਹੋਈ ਹਾਂ ਇਹ ਕੰਮੇ ਸੂਏ ਸੂਣ ਵਾਲੀ ਐ ਇਹਦੀ ਭੈਣ ਵੀ ਆ ਆ ਇਹਦੀ ਭੈਣ ਵੀ ਆ ਗਈ ਉਹਦੀ ਭੈਣ ਵੀ ਆ ਗਈ ਲੈ ਇੱਕੋ ਇੱਕਾਪੀ ਇਹ ਸੂਪੀਆਂ ਵੇ ਸੱਚ ਮੈਂ ਤਾਂ ਬਾੜੀ ਰਹਿਣਾ ਸੂਪੀਆਂ ਇਹਦਾ ਸੂਣੀਆਂ ਹੋ ਜਾਂਦੇ ਸੂਣੀਆਂ ਜਣੇ ਸੂਪੀਆਂ ਮੈਂ ਕਦੇ ਬਾੜੀ 'ਚ ਨਹੀਂ ਵੜਿਆ ਅੱਛਾ ਤਨੂ ਲੈ ਕੇ ਆਜਣਾ ਨਾਲ ਚਲੋ ਇਹ ਕੋਈ ਕਾਪੀ ਸਹੀ ਮੈਂ ਸਿਰ ਦੇਖ ਦੋ ਇਹ ਪੱਟਾਂ ਦਾ ਉਧਾਰੇ ਦਾ ਉੱਚੇ ਮੱਥੇ ਦੀ ਆ ਬਈ ਜੋੜੀਆਂ ਮਿਲਾ ਕੇ ਰੱਖੀਆਂ ਨੇ ਜੋੜੀਆਂ ਤੇ ਇੱਕ ਜੋੜੀ ਆ ਆ ਗਈ ਲੈ ਲੈ ਵੀ ਆ ਲੈ ਇਹ ਰਾਜੂ ਇਹਨਾਂ ਵਾਰੇ ਦੱਸ ਮਾੜਾ ਡੱਬੀਆਂ ਬਾਰੇ ਇਹ ਕਾਲੀਆਂ ਡੱਬੀਆਂ ਨੇ ਦੱਸ ਇਹਨਾਂ ਵਾਰੇ ਦੱਸ ਡੱਬੀਆਂ ਬਾਰੇ ਇਹ ਇਹ ਕਾਲੀਆਂ ਡੱਬੀਆਂ ਨਹੀਂ ਜੀ ਪਹਿਣਾ ਨੇ ਦੋ ਸਕੀਆਂ ਅੱਛਾ ਹਾਂ ਠੀਕ ਆ ਲਓ ਜੀ ਲੈ ਵੀ ਆ ਠੀਕ ਹੈ ਜੀ ਹੋਰ ਦੱਸ ਬਾਈ ਆਹ ਬਾਈ ਪਹਿਲੇ ਸੂਏ ਸੂਈ ਆ ਹਾਂ ਜੀ ਆ ਟੂੜੀ ਆ ਆ ਲੈ ਆ ਪਹਿਲੇ ਸੂਈ ਆ ਇਹਦਾ ਬੱਚਾ ਲੈ ਗਿਆ ਕੱਲ ਕੋਈ ਮੇਰਾ ਚੇਲਾ ਬਣੇ ਵੀਡੀਓ ਆਈ ਹੈ ਅੱਛਾ ਉਹ ਮੇਰਾ ਚੇਲਾ ਇਹਦੀ ਇਹਦਾ ਮੇਮਣਾ ਲੈ ਗਿਆ ਹੂੰ ਪਹਿਲੇ ਸੂਏ ਸੂਈ ਆ ਪੱਠ ਠੀਕ ਆ ਹੈ ਪਰਾਂ ਘਰ ਕੁੜੀ ਨੂੰ ਪਹਿਲੇ ਸੂਏ ਸੂਈ ਆ ਹਾਂ ਆਹਾਂ ਤਰੋ ਦੇ ਪਰਾਂ ਬਾ ਸੋਵ ਬੈਠ ਕੇ ਹੀਰ ਕੇ ਖੜਾ ਲਾ ਮੜ ਜਾ ਉਹਨੂੰ ਲਿਆ ਕੇ ਕਰ ਬਾਈ ਵੀਡੀਓ ਲੈ ਦਾ ਸਰਾਜੂ ਆ ਵੇਖ ਜੀ 3 ਇੰਚ ਪਹਿਲੇ ਸੂਏ ਸੂਈ ਐ ਅੱਛਾ ਹਾਂ 2 ਕਿਲੋ ਖਾਣਾ ਦੇਖਿਆ ਅਗਲਾ ਵੀ ਛੋਟੇ ਨੇ ਇਹਦੇ ਠੁਕਮੇ ਚੱਡੇ ਦੀ ਐ ਪਹਿਲੇ ਸੂਏ ਸੂਈ ਐ ਮੇਮ ਨਹੀਂ ਭਲੂਣਾ ਸਹੀ ਗੱਲ ਐ ਨੀਂਬੂ ਜੋਂ ਉੱਚੜਦੀ ਐ ਹਾਂ ਖਰਜਾ ਰੋਕਿਓ ਬੱਕਰੀਆਂ ਉਹਦੀ ਸਾਡੀ ਟੈਕਸੀ ਦਿੱਤੀ ਮਾਈ ਜਣੀਆਂ ਦੋ ਭੈਣਾਂ ਇੱਕ ਨਕਸ਼ੇ ਦੀਆਂ ਇਹਦੇ ਨਾਲ ਦੀ ਆ ਉਸਿਆ ਪਤਲੀ ਜਿਹੀ ਬੱਕਰੀ ਹੈ ਨਾ ਇਹ ਜਮੀ ਟੱਗ ਵਰਗੀ ਚਮੜੀ ਲਾਇਆ ਸਹੀ ਗੱਲ ਹੈ ਲੈ ਦੁੱਧ ਦੇਣ ਵਾਲੀ ਉਹੀ ਮੋٹے ਚੰਮਾ ਨੂੰ ਕਹਿੰਦੇ ਨੇ ਮੇਰੀ ਬਲੱਡ ਲਾਈਨ ਮੇਰੀ ਬਲੱਡ ਲਾਈਨ ਮੇਰਾ ਬਲੱਡ ਲਾਈਨ ਮੇਰਾ ਬਲੱਡ ਵਾਦਾ ਅੱਜ ਦੇਖਦੇ ਰਾਜੂ ਦੀ ਬਲੱਡ ਲਾਈਨ ਹੈ ਇਹ ਮੇਰੀ ਬਲੱਡ ਲਾਈਨ ਹੈ ਕਦੇ ਨਹੀਂ ਜੱਗਰ ਕਰੀ ਅੱਜ ਕਰੀ ਹੈ ਚਲੋ ਕੋਈ ਗੱਲ ਇਹ ਹੈ ਮੇਰੀ ਬਲੱਡ ਲਾਈਨ ਭਾਈ ਸਹੀ ਗੱਲ ਹੈ ਮਤਰਾਉ ਦੇਖ ਬੱਕਰੀ ਚੰਗੀ ਬਹੁਤ ਹੈ ਨਾ ਜੱਗ ਜਿਵੇਂ ਵਾਲੇ ਨਹੀਂ ਹੈਗੇ ਜਮੀਣਾ ਵਾਲੇ ਵਾਲੇ ਨਹੀਂ ਨਾ ਪੱਟਾਂ ਤੇ ਨਾ ਛੱਟਾਂ ਤੇ ਜੱਗ ਵਰਗੀ ਚਮੜੀ ਇਹ ਹੁੰਦੀ ਹੈ ਅਸਲੀ ਬੱਕਰੀ ਕਾਲੀ ਨਾਕ ਦੀ 25 ਲੈ ਦੇਖ ਲੈ ਪਾਲਾ ਦਰਸ਼ਨ ਸਹੀ ਗੱਲ ਹਾਂ ਲਿਆ ਮੋੜ ਕੇ ਰਾਂ ਬਰਸੀਨ ਦੇ ਵਿੱਚੋਂ ਅੱਜ ਦੀ ਦੇਖਾ ਦੋ ਚਾਰ ਦਿਖਾਈ ਜਾਂਦੇ ਹਲੇ ਤਾਂ ਤੈਨੂੰ ਹੋਰ ਦਿਖਾਉਣਾ ਚੱਲ ਕੱਢੀ ਜਵੀਂ ਤਰੀਕ ਚਮੜੀ ਲੈ ਵੀ ਕਾ ਆ ਗਈ ਕਾਲਾ ਨਾਗ ਕਾਲਾ ਨਾਗ ਲੱਗਿਆ ਪਿਆਲੇ ਦੇਲੇ ਦਾਗ ਲੈ ਅੰਬਰਸਰੀ ਜਿਉ ਟੀਵੀ ਦਿਖਾਵਾਂਗੇ ਸਹੀ ਗੱਲ ਹਾਂ ਜਮੀ ਬਾਲ ਲਈ ਨਾ ਯਾਰ ਜਮੀ ਜਮੀ ਬਾਲ ਨਹੀਂ ਚਮਕ ਦੇ ਦੇ ਦਿਖਾ ਦੇ ਬੱਬੂ ਚਮਕ ਲੈ ਵੀ ਚਮਕ ਦਿਖਾਓ ਮੈਨੂੰ ਲੈ ਜਮੀ ਕਾਲਸ ਪੁੱਠੇ ਤਵੇ ਵਰਗੀ ਸਹੀ ਗੱਲ ਆ ਵੀ ਐ ਹੁਣੀ ਜਾਂਦੀ ਹੈ ਲੈ ਜਮੀ ਨਹੀਂ ਬਾੜ ਆਉਂਦਾ ਹੱਥ ਤੇ ਯਾਰ ਤੁਸੀਂ ਵੀ ਕੰਨ ਦੇਖ ਸਕਦੇ ਹੋਗੇ ਛੋਟਾ ਜਿਹਾ ਮੂੰਹ ਹੈਗਾ ਇਹ ਮੂੰਹ ਛੋਟੇ ਛੋਟੇ ਨੇ ਆਪਣੀਆਂ ਬੱਕਰੀਆਂ ਤੇਰਾ ਤੂੰ ਦੇਖ ਲੈ ਫਿਰ ਮੱਛੀ ਆ ਜਮਈ ਜਮਈ ਮੱਛੀ ਮੂੰਹ ਨੇ ਜਮੀ ਤੋਤਾ ਹੀ ਆ ਆ ਦੇਖ ਸਾਉ ਦੀ ਕਾ ਆ ਗਈ ਆ ਤੋਤਾ ਹੀ ਆ ਗਿਆ ਦੀ ਭੈਣ ਅੱਛਾ ਇਹ ਆਪਾਂ ਮੁੰਨ ਲਈ ਦੀ ਸੋਨ ਨੂੰ ਲਓ ਜੀ ਠੀਕ ਆ ਹਾਂ ਪਸੌਣ ਵਾਲੇ ਸੋਨੂ ਕੋਟ ਤੋਂ ਠੀਕ ਆ ਸਾਡੇ ਆ ਗਈ ਪਸੰਦ ਹਮ ਬਸ ਸਾਡੀ ਬਣ ਗਈ ਪਾ ਦੀ ਤੇ ਜਿੰਦਾ ਫਿਰ ਲਈ ਨਹੀਂ ਹੈ ਫਿਰ ਲਈ ਨਹੀਂ ਪਿੰਦਾ ਠੀਕ ਆ ਮੈਂ ਲਈ ਵੀ ਨਹੀਂ ਪਿੰਦਾ ਵਾ ਦੇ ਦੇ ਬੱਕਰੀ ਲਿਕੜ ਗਈ ਸਾਡੀ ਜਿੰਦਾ ਜਿੰਦਾ ਹਾਂ ਇਹ ਬੱਕਰੀ ਲਈ ਸੋਨੂ ਤੋਂ ਪਸੌੜੀਏ ਤੋਂ ਨੱਕ ਬਹੁਤਾ ਬੱਕਰੀ ਨੱਕ ਨੱਕਦਾਰ ਨੇ ਕੈਣੀ ਸਹੀ ਗੱਲ ਹੈ ਹਾਂ ਤੋਤਾ ਹੀ ਹੈ ਸੂਈ ਆਪਣੇ ਕੋਲੇ ਕਿ ਨਾ ਇੱਕ ਅੱਧੀ ਵਾਰ ਨਹੀਂ ਜੀ ਦੁੱਧ ਵਾਸਤੇ ਲਿਆਏ ਆ ਚਾਹ ਨਹੀਂ ਉਦੋਂ ਦੁੱਧ ਨਹੀਂ ਸੀ ਹੁਣ ਤਾਂ ਸਾਡੀਆਂ ਸੂਪੀਆਂ ਇਹ ਆ ਸਾਡੀ ਘਰ ਦੀ ਹੈ ਇੱਕ ਬੱਚੇ ਦਿੱਤੇ ਨੇ ਤਿੰਨ ਦਿੱਤੇ ਨੇ ਦੋ ਇਹਦੇ ਤੈਨੂੰ ਘਰੇ ਦਿਖਾਇਆ ਕੱਲ ਸੂਈ ਹੈ ਠੀਕ ਆ ਦਿਖਾਵਾਂ ਤੈਨੂੰ ਲਿਉਟੀ ਦਿਖਾ ਦੇ ਬਈ ਮੌਕੇ ਤੇ ਮਰ ਗਿਆ ਸੀ ਮੌਕੇ ਤੇ ਸਵਾਨ ਸਰ ਅਜਾ ਬੰਦੇ ਤੇ ਮਰ ਗਿਆ ਸੀ ਬੱਚਾ ਦੋ ਬੱਚੇ ਹੈਗੇ ਨੇ ਦੋ ਹੈਗੇ ਜੀ ਹਾਂ ਜੀ ਠੀਕ ਆ ਫੇਰ ਪਾਉਣਗੇ ਝੋਲਾ ਲੈ ਆਇਨੂ ਕਹਿੰਦੇ ਆ ਅਸੀਂ ਚੱਡਾ ਠੁਕਮਾ ਲੈ ਟੁੱਟਵੇਂ ਚੱਡਿਆਂ ਦੀਆਂ ਨੂੰ ਲੋਕ ਕਹਿੰਦੇ ਨੇ ਦੁੱਧ ਵਾਲੀ ਐ ਇਹ ਕਿਉਂ ਬਈ ਠੁਕਮਾ ਚੱਡਾ ਹੱਥ ਜਿੰਨਾ ਥਣ ਹੋਣਾ ਚਾਹੀਦਾ ਜਿਆਦੇ ਲੰਬਾ ਜਿਆਦੇ ਲੰਬੇ ਥਣ ਦਾ ਮੈਂ ਨਹੀਂ ਮਾਲਕ ਹੂੰ ਉਹ ਤਾਰਾਂ 'ਚ ਫਸ ਜਾਂਦੇ ਨੇ ਐਵੇਂ ਲੱਗਦੇ ਨੇ ਗਿੱਟਿਆਂ 'ਚ ਆਏ ਐ ਲੱਗਦੇ ਨੇ ਗਿੱਟਿਆਂ 'ਚ ਭਜਦੀ ਦੇ ਉਹ ਤਾਂ ਵੀ ਨਹੀਂ ਜਾਂਦੀ ਆਈ ਚਲ ਕੇ ਐਡਾ ਕ ਕਹੋ ਬੇ ਥਣੇ ਜਿੰਦਾ ਕਿਹਦਾਗਾ ਉਹ ਰਾਮ ਬਣਾ ਵੀਡੀਓ ਯਾਰ ਲੈ ਵੀ ਦਿਖਾ ਦੇ ਪੱਠ ਤੁਰਦੀ ਆ ਮੱਝ ਜੋਂ ਲੈ ਹਾਂ ਪੁੱਤ ਆ ਜੇ ਬੋਲੇ ਨਾ ਮੁੰਡੇ ਮੁੰਡੇ ਤੇ ਨਾ ਮੂੰਹ ਤੇ ਪੱਠ ਦੇਖ ਲੈ ਹਲਾ ਕੇ ਦਿਖਾ ਮੁੰਡ ਦੀ ਬਣਾ ਵੀਡੀਓ ਠੁਕਮਾ ਚੱਡਾ ਉਹਨਾਂ ਦੀ ਆ ਬੁੰਡਿਆ ਲੈ ਇਹ ਹੁੰਦੇ ਨੇ ਚੱਡੇ ਆ ਨੇ ਚੱਡੇ ਠੁਕਮੇ ਹੂੰ ਬੱਕਰੀਆਂ ਦੇ ਸਿਆਮ ਨੂੰ ਜਾ ਕੇ ਚੋਣਗੇ ਤੇ ਮੇਮਨੇ ਵੀ ਛੰਗਾਉਣਗੇ ਬਸ ਲੈ ਠੁਕਮਾ ਚੱਡਾ ਮਾਰ ਵੀਡੀਓ ਪਿੱਛੋਂ ਦੀ ਆ ਜਾ ਦੂਰ ਹੋ ਕੇ ਐਵੇਂ ਦੇਖਿਆ ਕਰੋ ਬੱਕਰੀ ਨੂੰ ਵਿਆਹ ਚੀਜ਼ ਹੋਣੀ ਚਾਹੀਦੀ ਅਸਲ ਹੈ ਨਾ ਬਈ ਹਾਂ ਦਾਂਦਿਆ ਮੈਂ ਇਹ ਦੇ ਤੋਫਾ ਹੋਰ ਸ਼ੋਗ ਮੇਮਨੀ ਪਹਿਲੇ ਸੂਈ ਜਾ ਮੇਮਨੀ ਲੈ ਵੀ ਇਹਦੀ ਜੰਮਦੀ ਲੈ ਕੇ 12000 ਦੀ ਮੇਮਨੀ ਠਸਕਾ ਸਰਦਾਰ ਵਾਲਾ ਅੱਛਾ ਇੱਕ ਅਤੀ ਰਹਿ ਗਈ ਸਾਰੀਆਂ ਦੀ ਠੁਕਵੇਂ ਛੱਡੇ ਸਾਰੀ ਬਈ ਇਹੋ ਜਿਹਾਂ ਨੇ ਦੇ ਚੰਗੇ ਦੁੱਧ ਵਾਲੀਆਂ ਬੱਕਰੀਆਂ ਨੇ ਅਜੇ ਤਾਂ ਬੰਲੀ ਖਾਂਦੀਆਂ ਨੇ अच्छा दूध कितना पा ਦਿੰਨੇ ਹੋ ਬਈ ਦੁੱਧ ਕਿੰਨਾ ਪਾ ਦਿੰਨੇ ਹੋਗੇ ਦੁੱਧ ਅਸੀਂ 10 ਕਿਲੋ ਸਿਆਮ ਨੂੰ 10 ਸਵੇਰੇ 8-7 ਬੱਕਰੀਆਂ ਦਾ ਠੀਕ ਕੁਸ ਰੱਖਦੇ ਕਵਾਲਿਟੀ ਘਰੇ ਪਰਿਵਾਰ ਦਾ ਕੰਮ ਹੈ ਪਰਿਵਾਰ ਦਾ ਕੰਮ ਹੈ ਬਾਕੀ ਮੇਵਨੇ ਚੁੱਕ ਜਾਂਦੇ ਨੇ ਹਾਂ ਠੀਕ ਆ ਲਾਲਚ ਕਰਿਆ ਨਹੀਂ ਸਹੀ ਗੱਲ ਆ ਕੁਆਂਟਲ ਹੁੰਦਾ ਦੁੱਧ ਦਾ ਕਿੰਨਾ ਬਈ ਜੀ ਬਈ ਐਕੀ ਨਹੀਂ ਹੈਗਾ ਕੁਆਂਟਲ ਝੂਠ ਬੋਲੀ ਅਸੀਂ ਲਾਲਚ ਨਹੀਂ ਕਰਿਆ ਹਮ ਸਾਲੇ ਦੁੱਧ ਤਾਂ ਪੀਣ ਖਾਣ ਚੁੱਕਈ ਆ 10 ਕਿਲੋ ਪਾ ਵੀ ਦਿੰਨੇ ਆ ਠੀਕ ਆ ਬੱਚੇ ਪਾਲਦੇ ਆ ਵੀ ਚੁੱਕਾ ਹੋ ਜਾਂਦਾ ਬਾਕੀ ਬੱਚੇ ਵਿੱਚ ਵਿੱਚ ਮੈਂ ਤਾਂ ਰਾਜ ਕੋਈ 100 ਬੱਚਾ ਵੇਚਦਾ ਲੋਕ ਕਹਿੰਦੇ ਸਾਡੇ ਮਰ ਗਏ ਭਗਵਾਨ ਦੀ ਕਿਰਪਾ ਸਾਡੇ ਦਾ 1 2 ਮਰਿਆ ਕੋਈ ਗੱਲ ਬੱਚੇ ਰਹਿਣ ਰੱਬ ਦੀ ਕਿਰਪਾ ਲੈ ਆ ਜਾ ਤੈਨੂੰ ਹੋਰ ਇੱਕ ਜੋੜੀ ਤੇਦੀ ਮਾਂ ਭੈਣ ਲਿਆ ਓਏ ਚੱਲ ਨਾਰੀਆਂ ਦੀ ਦੇਖੇ ਤੈਨੂੰ ਜੋੜੀ ਦਿਖਾਉਂ ਪੈਣਾ ਦੀ ਸਹੀ ਗੱਲ ਹੈ ਇੱਕ ਬਲੱਡ ਲਾਈਨ ਦੀ ਰਾਜੂ ਦੀ ਬਲੱਡ ਲਾਈਨ ਥਾਣ ਦਿਖਾ ਦੇ ਭਾਈ ਓਏ ਖਾੜੇ ਦੀ ਭੈਣ ਲਿਆ ਠਾਲ ਕੇ ਖੜ ਜਾ ਦੋਆਂ ਦੀ ਇਕੱਠੀ ਲੈ ਵੀ ਆਹ ਦੇਖ ਸਕਦੇ ਹੋ ਕਿ ਇਹਦਾ ਚੱਡਾ ਦੇਖ ਹਾਂ ਰਾਜੂ ਦੀ ਬਲੱਡ ਲਾਈਨ ਇਹਦੀ ਭੈਣ ਲਿਆ ਓਏ ਖੋਲ ਚੋਲਾ ਲੈ ਮਿੱਤਰੋ ਐ ਹੁਣ ਆ ਚਾਹੀਦਾ ਦੇਖ ਸਕਦੇ ਹੁਣ ਆ ਚੀਜ਼ ਚੈੱਕ ਕਰ ਲਿਆ ਕਰੋ ਵੀ ਚਮੜੀ ਮੋਟੀ ਥੋੜੀ ਮਿਲੂਗੀ ਤੈਨੂੰ ਬੱਕਰੀ ਦੀ ਮੁੱਕੀ ਥਣੇ ਆਹਦੀ ਭੈਣ ਆਗੀ ਸਿੰਗੀ ਥਣੀ ਆਹਦੀ ਭੈਣ ਸਖੀ ਨਕਸ਼ੇ ਨੂੰ ਆਹਦੀ ਭੈਣ ਸਹੀ ਗੱਲ ਹੈ ਨਕਸ਼ੇ ਨੂੰ ਨਕਸ਼ਾ ਮਲਾ ਕੇ ਦੁੱਧ ਦਹੀਂ ਦਾ ਤੜਕਾ ਲਾ ਕੇ ਕਾਪੀ ਆ ਬਈ ਆ ਵੀ ਦੇਖਾ ਦਿਓ ਤੰਤਨ ਬੱਚੇ ਤੈ ਵੀ ਦੇਖ ਸਕਦੇ ਹੋ ਮਿੱਤਰੋ ਤਨ ਤਨ ਬੱਚੇ ਦਿੰਦੀਆਂ ਤਨ ਤਨ ਬੱਚੇ ਦਿੰਦਿਆਂ ਨੇ ਲੈ ਵੀ ਤਨ ਤਨ ਬੱਚੇ ਆਉਂਦੇ ਨੇ ਭਾਈ ਇਹਨਾਂ ਦੇ ਹੈ ਨਾ ਆ ਪੇਸ਼ਾ ਖਾਦੇ ਭਾਈ ਚਾਰੇ ਬਸੋਟੀ ਨਹੀਂ ਬਣੀ ਆ ਵੀਡੀਓ ਬਣਾ ਦਿਖਾ ਦੋਨੇ ਦਿਖਾ ਦੇ ਭਾਈ ਕੱਟ ਲੈ ਦੋਏ ਭੈਣਾਂ ਨੇ ਖੜੀ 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 ਦੋਨੇ ਚੱਡੇ ਇਕੱਠੇ ਦਾ ਲੋਕਾਂ ਕਾ 5 ਕਿਲੋ ਦਿੰਦੀ ਐ ਮੇਰੀ ਫਲਾਨੇ ਕਿਲੋ ਦਿੰਦੀ ਐ ਕਾਨੂੰ ਦਿੰਦੀ ਐ ਝੂਠ ਬੋਲਦੇ ਨੇ ਉਹ ਰੈਨ ਦੇ ਦਿੰਦੀਆਂ ਨੇ ਲੋਕਾਂ ਦੀਆਂ ਜਦ ਪਤਾ ਲੱਗਦਾ ਖਾੜੇ ਚ ਚੋਕੇ ਅੱਛਾ ਖਾੜੇ ਤੇ ਆਉਂਦੇ ਹੀ ਨਹੀਂ ਕੋਈ ਹਾਂ ਮੈਨਾਂ ਜਾਂਦੇ ਨੇ 5 ਕਿਲੋ ਲੀਟਰ ਲੱਗਦੀ ਐ ਜਦ ਝੱਗ ਮਾਰ ਕੇ ਖਾੜੇ ਤਾਂ ਆਉਂਦੇ ਹੀ ਨਹੀਂ ਕੋਈ ਪੈਸੇ ਨਹੀਂ ਕਾਤੇ ਉਹ ਕੁੜੀ ਵੀ ਕਹਿੰਦੀ ਐ ਮੇਰੀ ਪੁੱਤੀ ਝੱਗ ਮਾਰ ਕੇ ਆਇਆ ਝੱਗ ਮਾਰ ਕੇ ਹੋਰ ਨਾ ਓਏ ਦੇ ਵੀ ਆ ਜੋ ਮਤਲਬ ਲੈ ਮੂੰਦੀ ਵੀਡੀਓ ਦਿਖਾ ਬੱਬੂ ਮੂੰਦੀ ਇੱਕ ਨਕਸ਼ੇ ਦੀਆਂ ਤੇ ਵੀ ਦਿਖਾ ਦੇ ਖਰਚਾ ਲੈ ਇੱਕ ਨਕਸ਼ਾ ਨਕਸ਼ੇ ਨੂੰ ਨਕਸ਼ੇ ਮਲਾ ਕੇ ਨੈਣ ਮਲਾ ਕੇ ਹਾਂ ਇਹ ਨੇ ਬੱਕਰੀਆਂ ਜੋੜੀਆਂ ਬਣਾ ਬਣਾ ਰੱਖੀਆਂ ਹੋਈਆਂ ਸਹੀ ਗੱਲ ਹੈ ਕਾਲੀਆਂ ਦੀਆਂ ਟੱਪੀਆਂ ਦੀਆਂ ਟਲੋਈਆਂ ਦੀਆਂ ਪਾਲੀ ਉੱਥੇ ਉੱਤੀਆਂ ਨੂੰ ਪੁੱਤੀਆਂ ਦੇ ਪਾ ਕੇ ਝੋਲੇ ਲਾ ਕੇ ਹਾਰ ਸ਼ਿੰਗਾਰ ਆਹਾਹਾ ਬੜੀ ਬੱਕਰੀ ਵਧੀਆ ਮੈਨੂੰ ਗੁੱਸਾ ਆ ਜਾਂਦਾ ਯਾਰ ਵੀ ਚੀਜ਼ ਬਲੱਡ ਲੈ ਦਿਖਾਓ ਆ ਆ ਆ ਗਰ ਤੋਹਫਾ ਦਿਖਾਉ ਤੋਹਫਾ ਦੇਖ ਕੰਨ 21 ਇੰਚ ਦੇ ਕੰਨ ਕਿ ਆਪਣੇ ਵੀਰ ਪਾਕਿਸਤਾਨ ਵਾਲੇ ਮੇਰੀ ਵੀਡੀਓ ਨੂੰ ਸ਼ੇਅਰ ਕਰੀ ਕੰਨ ਫੜੀ ਉਧਰੋਂ ਹਾਏ ਲੈ ਲੈ ਵੀ ਕਿਲੋਮੀਟਰਾਂ ਕਰ ਹੋਰ ਹੋ ਜਾ ਬਸ ਇਹ ਬੱਚਾ ਰੱਖਿਆ ਹੋਈ ਆ ਪਾਗ ਲਗਾਵਾ ਦੇਗਾ ਗੱਲਾਂ ਕਰਾਂਗੇ ਸਾਹ ਤੇ ਡੇਰੇ ਫਿਰ ਪੈ ਜਾਣਗੇ ਲੋਕਾਂ ਦੇ ਵੀ ਢੇਰੇ ਦੋ ਆਈ ਨਹੀਂ ਹੈ ਗਈ ਦੋ ਲੈ ਥੱਲਾ ਦੇਖੋ ਕੱਮਾ ਕੱਲੇ ਕੰਨ ਨਹੀਂ ਆਏ ਹਰ ਵਾਰ ਐ ਕਿਉਂ ਕਰਦਾ ਬਾਈ ਛੱਡਾ ਵੀ ਦੇ ਦੇ ਓਏ ਛੱਡ ਦੇ ਲੋਟੀ ਨੂੰ ਆਪਦੇ ਆਪ ਹੂੰ ਲੈ ਲੈ ਦੇਖੋ ਛੱਡਾ ਇਹ ਹੁੰਦੇ ਨੇ ਛੱਡੇ ਹਾਂ ਬਾਹਲਾ ਲੰਬਾ ਥਣ ਮੈਂ ਕੀ ਕਰਨਾ ਤਾਰਾਂ ਚ ਫਸੂਗਾ ਹਾਂ ਇਹ ਲੈ ਚੋਈ ਜਾ ਬੱਕਰੀ ਦੀ ਬੱਸ ਬੱਸ ਬਾਜ਼ ਬਾਜ਼ ਕਾਨੂੰ ਦੋ ਦੋ ਹਾਂ ਤੁੰਦ ਨੂੰ ਕੀ ਹੁੰਦਾ ਹੂੰ ਖੋਰ ਲਿਆ ਭਾਈ ਮੈਂ ਬਾਈਆਂ ਨੂੰ ਕਹਣਾ ਠੁਕਵੇਂ ਮੇਰੀ ਗੱਲ ਦਾ ਗੁੱਸਾ ਨਾ ਕਰੋ ਵੀਡੀਓ ਦੇਖਣ ਵਾਲਿਓ ਠੁਕਵੇਂ ਚੱਟੇ ਦੀ ਵੱਖਰੀ ਰੱਖੋ ਬਾੜਾ ਟੁੱਟਵੇਂ ਜੇ ਲੋਟਾਂ ਵਾਲਿਆਂ ਦਾ ਕੋਈ ਕੰਮ ਨਹੀਂ ਵੱਡਾ ਥਣ ਕੋਈ ਕੰਮ ਨਹੀਂ ਸਹੀ ਗੱਲ ਹੈ ਨਾ ਲਾਰ ਕਿਹਨੇ ਲੋਕਾਂ ਨੇ ਥਾਣਾ ਫਾਇਦਾ ਨਹੀਂ ਨਾ ਕੋਈ ਆ ਕੀੜਾ ਬੱਚਾ ਜੀ ਸਾੜ ਦੇ ਸਾੜ ਦੇਣ ਦੇ ਕੋਈ ਗੱਲ ਲੈ ਉੱਚੇ ਮੱਥੇ ਦਾ ਜੀ ਉੱਚੇ ਬੱਤੇ ਲੈ ਉੱਚੇ ਮੱਥੇ ਦਾ ਬੱਕਰਾ ਇਹ ਕਿਹਨਾਂ ਪਾਲ ਰਹੇ ਹੋ ਇਹ ਬੱਚਾ ਰੱਖਿਆ ਭਾਈ ਇਹ ਹੋ ਗਿਆ 7.5 ਮਹੀਨਿਆਂ ਦਾ 7.5 ਮਹੀਨਿਆਂ ਦਾ ਹਾਂ 38 ਚ ਤਾਂ ਹੁਣ ਹੋਊਗਾ ਉਹਦੇ ਜੋੜੇ ਦਾ ਜਿਹੜੇ ਘਰੇ ਟੁੱਟ ਕੁੱਲਾ ਟੁੱਟ ਗਿਆ ਹਾਂ 38 33 ਇੰਚ ਦਾ ਹੁਣ ਹੈਗਾ ਨਾ ਇਹ ਵਧੀਆ ਕਰ ਜੂਗਾ ਬਣਾ ਵੀਡੀਓ ਲੈ ਵੀ ਉਹ ਦਿਖਾ ਬੱਕਰੀਆਂ ਦਿਖਾ ਦੇ ਹੁਣ ਚੱਲ ਬੱਕਰੀਆਂ ਦਾ ਬਈ ਬਹੁਤ ਦੇਖ ਲਿਆ ਸਾਰੀਆਂ ਬੱਕਰੀਆਂ ਚੰਗੀਆਂ ਹੀ ਨੇ ਰਹਿ ਜੂਗਾ ਇੱਕ ਨਕਸ਼ੇ ਦੇ ਜੋੜੀ ਲਿਆ ਬਣਾ ਕੇ ਬੱਕਰੀਆਂ ਦੀ ਬੱਕਰੀਆਂ ਦੀ ਵੀ ਜੋੜੀ ਰੱਖੀ ਬੱਕਰੀਆਂ ਦੀ ਵੀ ਜੋੜੀ ਬਣਾਈ ਹੋਈ ਆ ਅੱਛਾ ਤੂੰ ਹੀ ਕਾਲੇ ਡੱਬਿਆਂ ਜਿਹਨੂੰ ਕਹਿੰਦੇ ਉਹ ਮੇਰਾ ਬੋਕ ਮੇਰਾ ਫਲਾਨਾ ਬੋਕ ਮੈਂ ਕਹਿੰਦਾ ਮੇਰਾ ਬੋਕ ਦੇਖੋ ਲੈ ਵੀ ਰਾਜੂ ਬੋਕ ਦੇਖ ਲਓ ਹੁਣ ਰਾਜੀ ਰਾਜੀ ਦੇ ਵੋਕ ਦੇਖ ਲੋ ਇੱਕ ਨਕਸ਼ੇ ਦੇ ਦੋਏ ਭਾਈ ਹਾਂ ਸਹੀ ਗੱਲ ਨਾ ਬਈ ਨਾ ਚੱਲਰ ਬਹੁਤ ਆ ਨਾ ਰਾਜੀਓ ਚੱਲ ਧੁੱਲਰ ਬਹੁਤ ਆ ਚੱਲਰ ਇਹਨਾਂ ਦੀਆਂ ਛਾਦਰਾਂ ਤਾਂ ਦੇਖ ਬੱਚਿਆਂ ਦੀਆਂ ਚੱਲਰ ਬਹੁਤ ਲੈ ਤਾਂਹਾਂ ਚੱਕ ਕੋਈ ਗੱਲ ਨਾ ਕੋਠ ਦੀ ਚੀ ਤਾਂਹਾਂ ਚੱਕੇ ਦੀ ਲੈ ਪਿੰਡੇ ਛਾੜ ਲਗੇ ਪਿੰਡੇ ਛਾੜ ਲਗੇ ਹੁਣ ਇਹ ਤਾਂ ਬੱਚੇ ਨੇ ਕਿੰਨੇ ਕਿੰਨੇ ਟਾਈਮ ਦੇ ਹੋਗੇ 6 6 ਦੰਦ ਬੱਚੇ ਅੱਛਾ ਦੰਦ ਦਿਖਾ ਓਏ 6 6 ਦੰਦ 6 6 ਦੰਦ ਹੋਗੇ ਬੱਚੇ ਦਿਖਾ ਦੇ ਰੋ ਬੱਬੂ ਸਮਾਰ ਕੇ ਬਈ ਜਾਰੇ ਪਾਸੇ ਕੋਈ ਨਹੀਂ ਕਿਸ ਨੇ ਲੈਣੀ अच्छा। ਐਤੋ ਕੋਈ ਲੈ ਜੇ ਯਾਰ ਅਗਲੇ ਦੀ ਪਸੰਦ ਆ। ਤੁਹਾਨੂੰ ਕਹਾਂ ਸੀ ਚਾਰ ਪੰਜ ਹੁਣ ਨਵੇਂ ਤਿਆਰ ਕਰ ਰਹੇ ਆ ਬੱਚੇ। ਅੱਛਾ। ਨਵੇਂ-ਵੇਂ ਨੇ ਤਿਆਰ ਕਰ ਰਹੇ ਆ ਅਸੀਂ। ਹੂੰ। ਚੰਗੇ ਚੰਗੀ ਬਲੱਡ ਲੈਂਦੇ ਰੂਬੀ ਨਸਲ ਆ ਲੋਹੀ ਪੱਕੀ। ਬੱਚੇ ਪੁੱਛ ਆਏ ਨੇ ਇਹਨਾਂ ਦੇ ਕਿ ਨਾ। ਆਹ ਕੀ ਬਾਤ ਓ ਦੇ ਕਰੇ ਬੱਚੇ ਦੇ। ਸਾਰੇ ਇਹਨਾਂ ਦੇ ਬੱਚੇ। ਤੁਸੀਂ ਇਹਨਾਂ ਦੇ ਵੇਚਦੇ ਅਸੀਂ। ਅੱਛਾ। ਗੱਲਾਂ ਨਾ ਓ ਛੱਡ ਦੇ ਕਰ। ਬਹੁਤ ਸਰੀ ਹੋਵੇ। ਪੂੰਜੜ ਵੇਖ ਬੋਕਦਾ ਕਿੱਡਾ ਇਹਦਾ ਇਹਦਾ ਪੂੰਜੜ। ਸਹੀ ਗੱਲ ਆ ਵੇ ਨਾ। ਬਹੁਤ ਲੰਮੀ-ਲੰਮੀ ਪੂੰਛਾਂ ਨੇ ਸਾਰੀਆਂ। ਹਾਂ ਬੱਕਰੇ ਦੇਖ। ਸਹੀ ਗੱਲ ਆ। ਬਖਰੇ ਦੇਖ ਭਾਈ ਇਹ ਦਿਖਾਉਣ ਵਾਲਾ ਹੈ ਲੈ ਵੀ ਕਾਲਾ ਬੱਕਰਾ ਦਿਖਾ ਦੇ ਕੁਸ ਰਹਿ ਨਾ ਜਾ ਵੀ ਰਾਜੂ ਅੱਜ ਮੱਖਾ ਨਹੀਂ ਲੈ ਵੀ ਆ ਇਹਨੂੰ 42 ਇੰਚਾਂ ਦੀ ਬੱਕਰੀ ਦਿਖਾਉਣਾ ਬਈ ਟੌਪ ਦੀ ਬੱਕਰੀ ਹੈਗੀ ਤਾਂ ਰੰਗ ਹੈਗਾ ਲਾਲ ਡੱਬਾ ਇਹਨੂੰ ਨਮਾਜ਼ ਚ ਕਈ ਗਲਾਬੀ ਕਹਿੰਦੇ ਸੀ ਜੀ ਅੱਛਾ ਦੇਖ ਲੋ ਜੇ ਇੱਕ ਵੀ ਬੰਦਾ ਗਲਾਬੀ ਨਹੀਂ ਹੈ ਇਹ ਅੱਛਾ ਨਾਪੀ ਦੇਣਦਾਰਾਂ ਹਾਂ ਲਾਲ ਡੱਬੀ ਬੱਕਰੀ ਹੈ ਸਹੀ ਗੱਲ ਆ ਬਈ ਇਹ ਦੇਖ ਰੋ ਲੋਈਆਂ ਬੱਕਰੀਆਂ ਦੇ ਫਲਵੈਰੀ ਆਉਂਦੀ ਹੁੰਦੀ ਹੈ ਜਿਹੜੀ ਮਰਜੀ ਲੋਹੀ ਬੱਕਰੀ ਦੇ ਇਹਨੂੰ ਕਹਿੰਦੇ ਨਮਾਇਸ਼ ਚ ਕਹਿੰਦੇ ਤਾਂ ਗਲਾਬੀ ਹੈ ਚਲੋ ਕੋਈ ਗੱਲ ਨਹੀਂ ਤੁਸੀਂ ਕਿਹਣਾ ਬਾਈ ਜੀ ਬੱਕਰੀ ਦੇਖੋ ਕਿੰਨੇ ਇੰਚ ਦੀ ਬੱਕਰੀ ਆ ਬਈ ਇਹ ਇਹ ਪੂਰੀ ਬਿਆਲੀ ਦੀ ਆ ਬਈ ਬਈ 42 ਇੰਚ ਦੀ ਬੱਕਰੀ ਆ ਕੀ ਬੱਕਰੇ ਜਿੱਡੀ ਬੱਕਰੀ ਆ ਯਾਨੀ ਕੀ ਹੋਰ ਉੱਚਾ ਲੱਖਾ ਈ ਮੋਟਾ ਸੰਗ ਹੈ ਜੜਾਂ ਚ ਇਹ ਸਵਾਈ ਨਹੀਂ ਹੈਗੀ ਬਈ ਅਜੇ ਨਾ ਗੱਪਣ ਹੈ ਤਿੰਨ ਮਹੀਨਿਆਂ ਦੀ ਪਹਿਲੇ ਟਾਈਮ ਨਾ ਇਹ ਤੀਜੇ ਸੂਏ ਸੂਏ ਤੀਜੇ ਸੂਏ ਬਈ ਨਾ ਆ ਨਾ ਮਾਰਨਾ ਜੰਮਦੀ ਲੈ ਕੇ ਚੱਕ ਕੇ ਮਾਰਾ ਅੱਛਾ ਲੱਭੀ ਬੱਚੇ-ਵੁੱੱਚੇ ਚੰਗੇ ਦਿੰਦੀ ਆ ਕਹਿੰਦੇ। ਉਹ ਝੋਲੇ ਪਾ ਤੋ ਤੂੰ ਆਂਦੇ ਨੇ ਬਈ ਬੱਕਰੀ ਚੰਗੀ ਆ ਹਣਾ। ਹਾਂ ਲਾਲ ਡੱਬੀ ਆਈ ਵੱਖਾਂ। ਲਾਲ ਡੱਬੀ। ਰਾਜੂ ਕਿਹੜਾ ਦਵਾਈ ਬੱਕਰੀ ਨੂੰ? ਹਾਂ ਲਓ ਜੀ ਮਹਾਰਾਜ। ਰਾਜੂ ਦਵਾਈ ਦੇ ਬਈ ਬੱਕਰੀ ਨੂੰ। ਲਓ ਮਹਾਰਾਜ। ਮੋਤਿਆ ਵਾਲੀ ਇੰਚ ਦੀ ਬੱਕਰੀ ਆ ਗਈ। ਸੂਣ ਵਾਲੀ ਆ ਬਈ ਹੁਣ ਹਣਾ। ਸੂਹ ਕੱਪਣਾ ਬਈ। ਹਾਂ 2 ਕੁ ਮਹੀਨੇ ਲਾਉਗੀ ਫੇਰ ਬਣੂ ਲੈਵਾਣਾ ਅਸਲ। ਹਾਂ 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 ਲੇਵਾ ਵਧੀਆ ਬੰਦਾ ਲੇਵਾ ਹੈ ਨਹੀਂ ਕੁਛ ਹਾਂ ਹਲ ਤਾਂ ਕੀ ਹੈ ਹਾਂ ਹਜ ਤਾਂ ਬਣਨਾ ਹੈ ਬਈ ਦਾ ਆ ਲੈ ਤੁਰਦੀ ਨੂੰ ਦੇਖ ਲੈ ਦੇਖ ਸਕਦੇ ਹੋ ਬਈ ਬੱਕਰੀ ਬਹੁਤ ਚੰਗੀ ਬੱਕਰੀ ਆ ਬਈ ਹਾਂ ਗੱਬਣ ਹੈ ਜੀ ਵੱਡੇ ਮੂੰਹ ਦੀ ਬੱਕਰੀ ਆ ਨਾ ਇਹਦਾ ਮੂੰਹ ਵੱਡਾ ਹੈ ਮੂੰਹ ਇਹਦਾ ਵੱਡਾ ਮਾ ਹਾਂ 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 ਆ ਲਓ ਜੀ ਚੋਲੇ ਪਾਓ ਦੁੱਤੀ ਇਹ ਦੂਏ ਸੂਈ ਆਈ ਬੱਕਰੀ ਦੂਜੇ ਸੂਈ ਆ ਗਈ ਹਾਂ ਇਹਦੀ ਬੱਚੀ ਆ ਗਈ ਲੈ ਵੀ ਦੂਜੇ ਸੂ ਸੂਈ ਹੈਗੀ ਇਹ ਕਿਵੇਂ ਐਡੀ ਕਰੇਗੀ ਬਈ ਇਹ ਇਹਦਾ ਜੀ 1.5 ਮਹੀਨੇ ਦੀ ਪੱਠਾ ਹੈ ਜੀ ਆ ਛੋਟੀ ਕਿ ਮੇਰੇ ਇੱਕ ਖੀਰੀ ਲੱਗੀ ਸੀ ਖੀਰੀ ਲੱਗੀ ਤੇ ਹਾਂ ਅਸੀਂ ਪਾ ਦੋ ਬੱਕਰੀਆਂ ਲਾਲਚ ਕਰ ਜਾਣਾ ਬੱਕਰੀ ਚੰਗੀ ਤੇ ਪੱਠਾ ਫਸਟ ਬਹੁਤ ਚੰਗੀ ਠੀਕ ਆ ਲੈ ਵੀ ਮਿੱਤਰੋ ਆ ਜਾ ਰਹਾ ਤੇ ਜਾ ਲੈ ਇਹ ਸੀਗੇ ਰਾਜੂ ਦੇ ਬੱਕਰੀਆਂ ਬੱਕਰੇ ਕੋਈ ਸ਼ੋਟ ਬਣਾ ਦੇ ਲੰਬਾ ਤੇ ਕਾਲਾ ਬੋਕ ਤਾਂ ਦਿਖਾਇਆ ਨਹੀਂ ਆ ਜੋ ਬਈ ਦਿਖਾ ਦੇ ਉੱਚੇ ਮੱਥੇ ਦਾ ਬੱਚਾ ਇੱਕ ਬੋਕ ਲਿਆ ਵਾ ਉਸ ਤੋਂ ਬਾਅਦ ਇਹਦੇ ਵੀ ਸੱਟ ਲੱਗੀ ਤੇ ਢਾਣਾ ਮਾਰਿਆ ਪਾਲੀਆਂ ਨੇ ਉੱਤੋਂ ਸਰਚਾ ਪੱਟ ਟੁੱਟ ਗਿਆ ਬੱਚਾ ਪ੍ਰੀਕ ਨੂੰ ਹੀ ਦਾ ਉੱਚੇ ਮੱਥੇ ਵਾਲਾ ਹਾਂ ਬੱਕਰਾ ਸ਼ਰਾਮਕਾ ਦਿਖਾਈ ਦੀ ਲੈ ਵੀ ਮੈਨੂੰ ਬਾਲ ਦੇਖ ਲੋ ਬਾਲ ਹੀ ਨਹੀਂ ਬੱਚੇ ਦੇ ਪਿੰਡੇ ਤੇ ਇਹ ਚੀਜ਼ਾਂ ਦੇ ਬੋਲ ਨਹੀਂ ਮੋٹے ਪਿੰਡਿਆਂ ਵਾਲਾ ਮੋٹے ਪਿੰਡਿਆਂ ਦਾ ਅਸੀਂ ਕੱਦਾਂ ਨੂੰ ਕਿਹੜਾ ਜੁੱਲੇ ਚੱਕ ਕੇ ਲੱਦ ਕੇ ਜਾਣਾ ਕਿਤੇ ਸਹੀ ਗੱਲ ਆ ਬਾਈ ਪੱਟਾਂ ਦੇ ਵੀ ਬਾਲ ਨਹੀਂ ਹੂੰ ਸਹੀ ਗੱਲ ਆ ਵੀਰੋ ਦੇਖ ਸਕਦੇ ਹੋ ਬਹੁਤ ਚੰਗਾ ਬੱਕਰਾ ਆ ਇਹ ਵੇਚ ਦੋਗੇ ਇਹ ਵੇਚਣਾ ਤਾਂ ਕਾਣੂ ਆ ਇਹ ਵੇਚਾ ਬੱਚੇ ਨਹੀਂ ਲਵਾਂਗੇ ਤੂੰ ਅਸਾ ਬੱਚੇ ਲੈਣੇ ਨਾ ਵੇਚਦੇ ਨਹੀਂ ਅਸੀਂ ਹਾਂ ਜੀ ਦੋ ਝੋਲੀਆਂ ਤਾਂ ਲਵਾਂਗੇ ਠੀਕ ਐ ਵੇਚਣ ਵਾਲਾ ਤਾਂ ਨਹੀਂ ਘਸਾ ਹੈਗਾ ਵੀ ਇਹਦੇ ਵਿੱਚ ਵੇਚਣ ਵਾਲੇ ਦੋ ਲੋਹੇ ਬੱਕਰੇ ਨਹੀਂ ਬਸ ਵੱਡੇ ਲੋਹੇ ਵੇਚ ਦਾਂਗੇ ਠੀਕ ਆ ਕਿਤਾਬ ਬੈਠ ਗਿਆ ਥੱਕ ਕੇ ਚਰਚੇ ਇਹ ਕਾ ਖੜਾ ਹੈ ਆ ਜਾ ਉਹਨਾਂ ਦੀ ਦਿਖਾਵਾਂ ਬਾਈ ਵੀਡੀਓ ਵਾਲਾ ਬੱਕਰਾ ਬਾਈ ਕੋ ਬੈਠਾ ਬੱਕਰਾ ਇਹ ਦੋਏ ਬੱਕਰੇ ਸੇਲ ਲੈ ਜੇ ਕਿਸੇ ਨੇ ਵੀ ਲੈਣੇ ਹੋਣ ਤਾਂ ਤੁਸੀਂ ਬਾਈ ਸਕਰੀਨ ਦੇ ਉੱਪਰ ਨੰਬਰ ਹੈਗਾ ਕਾਲ ਕਰਕੇ ਬੱਕਰੇ ਲੈ ਸਕਦੇ ਹੋ ਰਾਜੂ ਨੂੰ ਹਾਂ ਕੋਈ ਨਹੀਂ ਬੱਕਰੀ ਕੋਈ ਬੱਕਰੀ ਆਪਾਂ ਵੇਚ ਦੇਣੀ ਬਾਈ ਥੋੜੀਆਂ ਨੇ ਆਪਣੇ ਰਵੇ ਆਈ ਦੇ ਕੰਨ ਬੜੇ ਨਾ ਰਾਜੂ ਆ ਬੱਕਰੀ ਦੇ 21 ਇੰਚ ਦਾ ਕੰਨ ਮੈਂ ਤਾਂ ਕਹਿੰਦਾ ਕੋਈ ਦਿਖਾਵੇ ਤਾਂ ਸਹੀ ਹੂੰ ਸਹੀ ਗੱਲ ਆ ਵੀ 21 ਇੰਚ ਦਾ ਕੰਨ ਹੈ ਆ ਦੇਖੋ ਕਿੰਬੜ ਲੱਗੀਆਂ ਬੱਕਰੀਆਂ ਕਮੈਂਟ ਕਰਕੇ ਬਾਜ ਆ ਜਾ ਆ ਜਾ ਕਿਵੇਂ ਲੱਗੀਆਂ ਬਈ ਬੱਕਰੀਆਂ ਕਮੈਂਟ ਕਰਕੇ ਜਰੂਰ ਦੱਸਿਓ ਬਾਕੀ ਸਕਰੀਨ ਦੇ ਉੱਪਰ ਨੰਬਰ ਹੈਗਾ ਰਾਜੂ ਦਾ ਕਾਲ ਕਰਕੇ ਜਾਣਕਾਰੀ ਰਾਜੂ ਤੋਂ ਲੈ ਸਕਦੇ ਹੋਗੇ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਦੱਬ ਕੇ ਤਾਂ ਇਹ ਕਿ ਕਮੈਂਟ ਬਈ ਚੰਗਾ ਜਿਹਾ ਜਰੂਰ ਕਰੋ ਠੀਕ ਆ ਰਾਜੂ ਧੰਨਵਾਦ ਬਾਈ ਧੰਨਵਾਦ ਬਹੁਤ ਸਤਿ ਸ੍ਰੀ ਅਕਾਲ ਵੀਡੀਓ ਦੇਖਣ ਵਾਲਿਆਂ ਨੂੰ ਸਤਿ ਸ੍ਰੀ ਅਕਾਲ ਮੈਨੂੰ ਆ ਜਾਂਦਾ ਗੁੱਸਾ ਵੀਡੀਓ ਕਰਦੇ ਕਰਦੇ ਵੀ ਅਗਲਾ ਚੀਜ਼ਾਂ ਦੇ ਮੁੱਲ ਪੈਂਦੇ ਨੇ ਛੱਡੇਵਰਾਂ ਨੂੰ ਦੇਖੀਏ ਵੀਡੀਓ ਦੇ ਉਹ ਬਣਾ ਕੇ ਨਹੀਂ ਦੋਕ ਫਤੁਰਦਿਆਂ ਫਰਦਿਆਂ ਕੋਈ ਨਾ ਆਪਾਂ ਲਾਵਾਂਗੇ ਵਿੱਚ ਸ਼ਾਰਟ ਬਾਈ ਕਿਵੇਂ ਲੱਗੀ ਬਾਈ ਵੀਡੀਓ ਕਮੈਂਟ ਕਰ ਦਿਓ ਰਾਜੂ ਬੋਲਣੋਂ ਨਹੀਂ ਹਟਦਾ ਹੈਗਾ ਚੰਗਾ ਤੂੰ ਚੱਲ ਰਾਜੂ ਠੀਕ ਹੈ ਬਾਈ ਧੰਨਵਾਦ ਜੀ